ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਰਹੇਗੀ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ। ਅੱਜ ਦੇ ਜਿਹੜੇ ਸੂਟ ਰਹਿਣਗੇ ਜੀ ਆਪਣੇ, ਬਹੁਤ ਸੋਹਣੇ ਸਟੱਫ ਦੇ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ ਜੀ। ਔਰ ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਆਪਣੀ ਜਿਹੜੀ location ਹੈ ਜੀ, ਆਪਾਂ ਹੈਗੇ ਆ ਬੁਢਲਾਡਾ ਮੰਡੀ ਦੇ ਵਿੱਚ ਬੈਠੇ ਹਾਂ ਜੀ ਆਪਾਂ। ਬੋਹ ਆਪਣਾ ਜਿਹੜਾ ਡਿਸਟ੍ਰਿਕਟ ਹੈ ਮਾਨਸਾ ਪੈਂਦਾ। ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਸਾਈਡ ਜਾਂਦੇ ਹਾਂ ਜੀ, ਰਸਤੇ ਦੇ ਵਿੱਚ ਓਵਰਬ੍ਰਿਜ ਆਉਂਦਾ, ਪੁਲ ਕ੍ਰਾਸ ਕਰਨ ਤੋਂ ਬਾਅਦ ਖੱਬੇ ਹੱਥ ਪੰਪ ਵਾਲੀ ਸਾਈਡ ਸੜਕ ਦੇ ਉੱਤੇ ਆਪਣੀ ਸ਼ਾਪ ਹੈ। ਜਿਹੜੀ ਭੈਣਾਂ ਵੀ ਵਿਜ਼ਿਟ ਕਰਨਾ ਚਾਹੁੰਦੀਆਂ, ਵਿਜ਼ਿਟ ਕਰ ਸਕਦੀਆਂ ਨੇ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਸੂਟ ਲੈ ਕੇ ਆਏ ਹਾਂ ਜੀ, ਬਹੁਤ ਸੋਹਣੇ ਆਪਾਂ ਸੂਟ ਲੈ ਕੇ ਆਏ ਹਾਂ ਜੀ। ਬਿਲਕੁਲ ਬਲੈਕਨੈਸ ਤੇ ਮਹਿਰੂਨ ਕਲਰ ਹੈ। ਸਟੱਫ ਰਹੇਗਾ ਜੀ ਮੰਜਲੀ ਸਿਲਕ ਸਟੱਫ ਰਹਿਣ ਵਾਲਾ ਹੈ ਜੀ। ਮੌਸਮ ਦੇ ਹਿਸਾਬ ਨਾਲ ਸਟੱਫ ਵੀ ਹੌਲੀ ਹੌਲੀ ਹੈ ਨਾ ਆਪਾਂ ਚੇਂਜ ਕਰਾਂਗੇ, ਕਿਉਂਕਿ ਪਹਿਲਾਂ ਆਪਾਂ ਕਾਟਨ ਸੇਲ ਕਰ ਰਹੇ ਸੀ, ਹੁਣ ਆਪਾਂ ਸਿੰਥੈਟਿਕ ਲੈ ਕੇ ਆਏ ਹਾਂ। ਹੌਲੀ ਹੌਲੀ ਆਪਾਂ ਹੋਰ ਵੀ ਨਵੀਂ ਨਵੀਂ ਵੈਰਾਈਟੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਜਿੱਦਾਂ ਵਿਆਹ ਸ਼ਾਦੀਆਂ ਚੱਲਣਗੀਆਂ ਜੀ, ਉਸੇ ਹਿਸਾਬ ਨਾਲ ਆਪਾਂ ਹਨਾ ਸਟੱਫ ਵੀ ਦੇਖੋ। ਇਹ ਜਿਹੜਾ ਸੂਟ ਹੈ ਜੀ, ਬਹੁਤ ਹੀ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਹੈ। ਸਾਰੇ ਸੂਟ ਦੇ ਵਿੱਚ ਐਦਾਂ ਬੂਟੀ ਹੈ ਜੀ, ਸਤਾਰੇ ਨਾਲ ਬੂਟੀ ਲੱਗੀ ਹੋਈ ਹੈ, ਤਿੰਨ ਤਿੰਨ ਸਤਾਰੇ ਜੋੜ ਕੇ ਬੂਟੀ ਜੀ ਬਣਾਈ ਹੋਈ ਹੈ ਜੀ। ਲੁੱਕ ਤੁਸੀਂ ਸੂਟ ਦੀ ਪ੍ਰੋਪਰ ਦੇਖ ਸਕਦੇ ਹੋ। ਇਹ ਹੈਗੀ ਹੈ ਜੀ ਸ਼ਰਟ ਔਰ ਢਾਈ ਮੀਟਰ ਦੀ ਨਾਲ ਬਾਟਮ ਹੈ ਜੀ। ਬਾਟਮ ਬਿਲਕੁਲ ਟੋਨ ਮੈਚ ਕਰਦੀ ਹੋਈ ਪਲੇਨ ਮੰਜਲੀ ਸਿਲਕ ਦੀ ਬਾਟਮ ਰਹੇਗੀ। ਔਰ ਇਹ ਸੂਟ ਦਾ ਇੰਨਾ ਕੁ ਜੈਨੂਅਨ ਜਿਹਾ ਪ੍ਰਾਈਸ ਆਪਾਂ ਲੈ ਕੇ ਆਏ ਆ ਜੀ, ਅਗਰ ਤੁਸੀਂ ਮਤਲਬ ਇਹ ਸੂਟ ਨੂੰ ਭੈਣਾਂ ਕਹਿਣਗੀਆਂ ਵੀ ਸਾਨੂੰ ਇੱਕ ਨਹੀਂ ਦੋ ਦੋ ਸੂਟ ਚਾਹੀਦੇ ਆ। ਬਹੁਤ ਸੋਹਣਾ ਪੀਸ ਨੇ ਜੀ, ਬਹੁਤ ਸੋਹਣਾ ਇਹਦਾ ਪ੍ਰਾਈਸ ਰਹਿਣ ਵਾਲਾ ਹੈ। ਔਰ ਰੇਟ ਹੈਗਾ ਜੀ ਇਹਦਾ ਸਿਰਫ ਤੇ ਸਿਰਫ ਅੱਠ ਸੌ ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਸਾਰੀ ਸ਼ਰਟ ਦੇ ਵਿੱਚ ਅੱਗੇ ਪਿੱਛੇ, ਫਰੰਟ, ਬੈਕ, ਬਾਜੂ ਸਾਰੇ ਕਿਤੇ ਜਿਹੜੀ ਇਹ ਬੂਟੀ ਆਏਗੀ ਜੀ, ਜਿਹੜੀ ਕਿ ਸਤਾਰੇ ਨਾਲ ਬਣੀ ਹੋਈ ਹੈ। ਜਿੱਦਾਂ ਸਾਰੀ ਸ਼ਰਟ ਹੁੰਦੀ ਹੈ ਜੀ, ਕੰਪਲੀਟ ਸ਼ਰਟ ਤੇ ਵਰਕ ਆਏਗਾ ਜੀ। ਔਰ ਨਾਲ ਪਲੇਨ ਆਏਗੀ ਮੰਜਲੀ ਸਿਲਕ ਦੀ ਬਾਟਮ। ਔਰ ਸਟੱਫ ਵਿਦਆਊਟ ਲਾਈਨਿੰਗ ਨਹੀਂ ਬਣੇਗਾ ਜੀ, ਲਾਈਨਿੰਗ ਲਗਾਣੀ ਪਏਗੀ। ਜਿੱਦਾਂ ਜਾਗੋ ਵਗੈਰਾ ਤੇ ਵੀਅਰ ਕਰਨ ਲਈ ਬਹੁਤ ਸੋਹਣਾ ਇਹ ਸਟੱਫ ਹੈ ਜੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਕਲਰ ਵੀ ਬਹੁਤ ਸਾਰੇ ਕਲਰ ਆਏ ਨੇ ਜੀ। ਕਲਰ ਮੈਂ ਤੁਹਾਨੂੰ ਇਹਦੇ ਵਿੱਚ ਦਿਖਾਨੀ ਆ। ਇਹ ਸੀਗਾ ਜੀ ਇਹਦਾ ਫਸਟ ਕਲਰ, ਜਿਹੜਾ ਕਿ ਮਹਿਰੂਨ ਨਾਲ ਸੀ। ਸੈਕਿੰਡ ਜਿਹੜਾ ਕਲਰ ਹੈ ਜੀ, ਗ੍ਰੀਨ ਹੈ, ਗ੍ਰੀਨ ਟੋਨ ਹੈ ਜੀ। ਫੋਨ ਦੇ ਮਤਲਬ ਵੀਡੀਓ ਦੇ ਵਿੱਚ ਥੋੜਾ ਜਿਹਾ ਕਲਰ ਚੇਂਜ ਆ ਰਿਹਾ ਜੀ। ਬਹੁਤ ਸੋਹਣਾ ਗ੍ਰੀਨ ਕਲਰ ਹੈ ਜੀ, ਬੜਾ ਪਿਆਰਾ ਗ੍ਰੀਨ ਕਲਰ ਹੈ। ਜਿਹੜੀ ਇਹਦੀ ਲੁੱਕ ਆਏਗੀ ਸੂਟ ਦੀ, ਸਤਾਰੇ ਨਾਲ ਸਾਰੇ ਸੂਟ ਨੂੰ ਬੂਟੀ ਦਿੱਤੀ ਗਈ ਹੈ ਜੀ, ਨਾਲ ਪਲੇਨ ਜਿਹੜੀ ਹੈਗੀ ਹੈ ਬਾਟਮ ਲਗਾਈ ਗਈ ਹੈ। ਔਰ ਜਿਹੜਾ ਇਹਦਾ ਕੱਪੜਾ ਰਹੇਗਾ ਜੀ, ਮੰਜਲੀ ਸਿਲਕ ਸਟੱਫ ਰਹਿਣ ਵਾਲਾ ਹੈ ਜੀ। ਜਿਹੜੀਆਂ ਭੈਣਾਂ ਨੇ ਹਾਲੇ ਤੱਕ ਇਹ ਸਟੱਫ ਨਹੀਂ ਵੇਅਰ ਕੀਤਾ, ਵੇਅਰ ਕਰਨ ਤੋਂ ਬਾਅਦ ਪਤਾ ਚੱਲੇਗਾ। ਜਾਰਜੱਟ ਟਾਈਪ ਇਹ ਸਟੱਫ ਹੁੰਦਾ, ਪਰ ਇਹ ਹੁੰਦਾ ਸਿਲਕ ਟਾਈਪ ਹੈ ਜੀ। ਜਾਰਜੱਟ ਜ਼ਿਆਦਾ ਥੋੜੀ ਜਿਹੀ ਵਿਜ਼ੀਬਿਲਟੀ ਜ਼ਿਆਦਾ ਹੁੰਦੀ ਉਹਦੇ ਵਿੱਚ, ਕੱਪੜਾ ਹਨਾ ਸਕਿਨ ਜ਼ਿਆਦਾ ਵਿਜ਼ੀਬਲ ਹੁੰਦੀ ਹੈ, ਇਹਦੇ ਵਿੱਚ ਇੰਨੀ ਸਕਿਨ ਵਿਜ਼ੀਬਲ ਨਹੀਂ ਹੁੰਦੀ। ਪਰ ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਬਣਨਗੇ। ਇਹ ਸੀਗਾ ਜੀ ਇਹਦੇ ਵਿੱਚ ਗ੍ਰੀਨ ਕਲਰ। ਜਿਹੜੀ ਭੈਣ ਵੀ ਲੈਣਾ ਚਾਹੁੰਦੇ ਆ, ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਆਏਗੀ ਜੀ ਬਾਟਮ। ਪ੍ਰਾਈਸ ਰਹੇਗਾ ਜੀ ਇਹਦਾ ਆਪਾਂ ਅੱਠ ਸੌ ਰੁਪਏ ਦਾ ਆਪਾਂ ਪ੍ਰਾਈਸ ਲੈ ਕੇ ਆਏ ਆ। ਥਰਡ ਜਿਹੜਾ ਕਲਰ ਹੈਗਾ ਜੀ, ਮਾਊਸ ਕਲਰ ਹੈ।
ਮਾਊਸ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਥਰਡ ਕਲਰ, ਸਾਰੇ ਸੂਟ ਦੇ ਵਿੱਚ ਫਰੰਟ ਬੈਕ ਬੂਟੀ ਦਿੱਤੀ ਗਈ ਹੈ, ਬਾਜੂ ਤੇ ਦਿੱਤੀ ਗਈ ਹੈ ਔਰ ਪਲੇਨ ਨਾਲ ਟੋਨ ਮੈਚ ਕਰਦੀ ਦਿੱਤੀ ਗਈ ਹੈ ਜੀ ਬਾਟਮ। ਬਾਟਮ ਦਾ ਸਟੱਫ ਬਹੁਤ ਸੋਹਣਾ ਬਾਟਮ ਦਾ ਸਟੱਫ ਦਿੱਤਾ ਗਿਆ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਬਹੁਤ ਪਿਆਰਾ ਜਿਹੜੇ ਸੂਟ ਬਣ ਕੇ ਰੈਡੀ ਹੋਣਗੇ। ਇਹਦੇ ਵਿੱਚ ਆਪਾਂ ਹਨਾ ਮਿਕਸ ਜੇ ਕਲਰ ਲੈ ਕੇ ਆਏ ਆ, ਜਿੱਦਾਂ ਮਹਿਰੂਨ ਹੋ ਗਿਆ, ਗ੍ਰੀਨ ਗ੍ਰੀਨ ਕਲਰ ਦੇਖੋ ਪ੍ਰੋਪਰ ਹੁਣ ਟੋਨ ਆ ਰਹੀ ਹੈ ਜੀ ਗ੍ਰੀਨ ਦੀ, ਗ੍ਰੀਨ ਕਲਰ ਹੋ ਗਿਆ ਔਰ ਨਾਲ ਹੋ ਗਿਆ ਜੀ ਆਪਣਾ ਮਾਊਸ ਸ਼ੇਡ ਹੈ ਜਿਹੜਾ, ਤੁਸੀਂ ਸ਼ੇਡ ਜਿਹੜਾ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਔਰ ਬਹੁਤ ਸੋਹਣੇ ਸੋਹਣੇ ਸ਼ੇਡ ਇਹਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ। ਪ੍ਰਾਈਸ ਰਹੇਗਾ ਇਹਦਾ ਅੱਠ ਸੌ ਰੁਪਏ, ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ। ਨੈਕਸਟ ਕਲਰ ਹੈਗਾ ਜੀ ਮੋਰਪੰਖੀਆ ਬਲੂ, ਟਰਕਵਾਇਸ ਕਲਰ ਹੈ ਜੀ, ਬਿਲਕੁਲ ਮੋਰਪੰਖੀਆ ਬਲੂ ਕਲਰ ਰਹਿਣ ਵਾਲਾ ਹੈ। ਪਲੇਨ ਬਾਟਮ ਦੇ ਨਾਲ ਸਾਰੀ ਸ਼ਰਟ ਐਮਬਰਾਇਡਰਡ ਰਹੇਗੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਦੇ ਨਾਲ। ਸਟੱਫ ਹੈਗਾ ਜੀ ਮੰਜਲੀ ਸਿਲਕ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਬਣਨਗੇ। ਇੱਕ ਹੋਰ ਹੈ ਜੀ, ਇਹ ਸਟੱਫ ਦੀ ਕੁਆਲਿਟੀ ਹੈ, ਤੁਸੀਂ ਮਤਲਬ ਇਹਦਾ ਪਲਾਜੋ ਸ਼ਰਾਰਾ ਜੋ ਮਰਜ਼ੀ ਬਣਾਓਗੇ, ਬਹੁਤ ਸੋਹਣੀ ਫਿਨਿਸ਼ਿੰਗ ਨਾਲ ਰੈਡੀ ਹੋਊਗਾ ਜੀ। ਇਹਦਾ ਸਲਵਾਰ ਬਣਾਓਗੇ, ਸਲਵਾਰ ਸੂਟ ਪਾਓਗੇ ਜਾਂ ਫਿਰ ਪਲਾਜੋ ਸ਼ਰਾਰੇ ਨਾਲ ਪਾਓਗੇ ਜੀ, ਬਹੁਤ ਸੋਹਣਾ ਇਹ ਜਿਹੜੇ ਕਿ ਸੂਟ ਇਹ ਬਣ ਕੇ ਰੈਡੀ ਹੋਣਗੇ। ਜਾਗੋ ਵਗੈਰਾ ਦੇ ਵਿੱਚ ਫੁਲਕਾਰੀ ਵਗੈਰਾ ਨਾਲ ਵੀਅਰ ਕਰਨਾ ਹੋਵੇ ਜੀ, ਫੁਲਕਾਰੀ ਨਾਲ ਬਹੁਤ ਹੀ ਬੈਸਟ ਜਿਹੜੇ ਪੀਸ ਨੇ, ਜਿਹੜੇ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ, ਫੈਸਟੀਵਲ ਸੀਜ਼ਨ ਦੇ ਵਿੱਚ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਹਾਂ। ਜਿਵੇਂ ਅੱਗੇ ਤਿਉਹਾਰ ਆਉਣਗੇ, ਤਿਉਹਾਰਾਂ ਦੇ ਸਮੇਂ ਦੇ ਵਿੱਚ ਹੈ ਨਾ, ਦੀਵਾਲੀ ਆਊਗੀ, ਤਿਉਹਾਰ ਮਤਲਬ ਵਿਆਹ ਸ਼ਾਦੀਆਂ ਆਉਣਗੀਆਂ, ਅੱਗੇ ਕਰਵਾ ਚੌਥ ਦਾ ਅਤੇ ਵਰਤ ਆਏਗਾ ਹੈ ਨਾ, ਅੱਗੇ ਵਰਤਾਂ ਵਗੈਰਾ ਲਈ ਭੈਣਾਂ ਇਹ ਲੈ ਸਕਦੀਆਂ ਨੇ। ਜੈਨੂਅਨ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ ਜੀ। ਅੱਠ ਸੌ ਰੁਪਏ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਹੈ। ਇਹ ਸੀਗਾ ਇਹਦਾ ਫੋਰਥ ਕਲਰ ਔਰ ਫਿਫਥ ਇਹਦਾ ਕਲਰ ਹੈ ਜੀ wine purple, dark purple colour ਹੈ ਜੀ, ਵਾਈਨ ਪਰਪਲ ਜਾਂ ਬਹੁਤ ਪਿਆਰਾ ਸ਼ੇਡ ਹੈ ਜੀ, ਬਹੁਤ ਹੀ ਸੋਹਣਾ ਸ਼ੇਡ ਹੈ ਜੀ, ਇਹ ਵਾਈਨ ਪਰਪਲ ਸ਼ੇਡ ਰਹੇਗਾ। ਸਾਰੇ ਸੂਟ ਦੇ ਵਿੱਚ ਆਏਗੀ ਜੀ ਬੂਟੀ। ਪ੍ਰੋਪਰ ਕਲਰ ਇਹ ਵਾਲਾ ਹੈ ਜੀ ਜਿਹੜਾ ਹੁਣ ਸ਼ੋ ਹੋ ਰਿਹਾ, ਇਹ ਵਾਲਾ ਪ੍ਰੋਪਰ ਕਲਰ ਹੈ ਜੀ, ਵਾਈਨ ਪਰਪਲ ਕਲਰ ਹੈ। ਪ੍ਰਾਈਸ ਰਹੇਗਾ ਜੀ ਇਹਦਾ ਅੱਠ ਸੌ ਰੁਪਏ। ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ ਆਪਣੇ ਕੋਲੇ ਹੈਗਾ ਬਿਲਕੁਲ ਗ੍ਰੀਨ ਜਿਹਾ ਕਲਰ ਹੈ ਜੀ, ਇੰਗਲਿਸ਼ ਗ੍ਰੀਨ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਇਹ ਹੈਗਾ ਜਿਹੜਾ ਆਪਣਾ ਕਲਰ ਹੈ। ਕੋਈ ਵੀ ਮਤਲਬ ਉਮਰ ਦੀ ਜਿਹੜੀ ਮਾਤਾ ਹੈ ਜਾਂ ਫਿਰ ਭੈਣ ਹੈ ਪਾ ਸਕਦੀ ਹੈ। ਜਿਹੜਾ ਕਲਰ ਹੈ ਜੀ ਪ੍ਰੋਪਰ ਇਹੀ ਕਲਰ ਹੈ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ ਹੈ ਜੀ, ਸੇਮ ਕਲਰ ਹੈ ਇਹ। ਇਹ ਕਲਰ ਦੇ ਵਿੱਚ ਆਪਣੇ ਕੋਲੇ ਆਰੀ ਵਰਕ ਦੇ ਸੂਟ ਵੀ ਆਏ ਹੋਏ ਆ ਜੀ। ਇਹੀ ਕਲਰ ਦੇ ਵਿੱਚ ਹਨਾ ਆਪਾਂ ਆਪਾਂ ਸਲਵਾਰ ਵੀ ਇਹਦੇ ਨਾਲ ਬਿਲਕੁਲ ਮੈਚ ਕਰਦੀ ਹੈ। ਸਲਵਾਰ ਦਾ ਸਟੱਫ ਵੀ ਸੇਮ ਰਹੇਗਾ ਜੀ। ਕਈ ਭੈਣਾਂ ਨੂੰ ਹੁੰਦਾ ਵੀ ਸਲਵਾਰ ਅਲੱਗ ਸਟੱਫ ਦੀ ਹੋਊਗੀ, ਸਲਵਾਰ ਦਾ ਸਟੱਫ ਵੀ ਸੇਮ ਰਹੇਗਾ। ਭੁਪਿੰਦਰਾ ਕੰਪਨੀ ਦਾ ਇਹ ਜਿਹੜਾ ਸਟੱਫ ਹੈ ਜੀ, ਮੰਜਲੀ ਸਿਲਕ ਦਾ ਭੁਪਿੰਦਰਾ ਕੰਪਨੀ ਦਾ ਸਟੱਫ ਹੈ ਜੀ। ਬਹੁਤ ਸੋਹਣਾ ਜਿਹੜਾ ਸਟੱਫ ਦੀ ਕੁਆਲਿਟੀ ਬਹੁਤ ਵਧੀਆ, ਪ੍ਰਾਈਸ ਵੀ ਜੈਨੂਅਨ ਹੈ ਜੀ, ਸਿਰਫ ਅੱਠ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਲਾਸਟ ਜਿਹੜਾ ਕਲਰ ਆਏਗਾ ਜੀ, ਮੋਰ ਪੰਖੀਆ ਗ੍ਰੀਨ ਦੇ ਵਿੱਚ ਹੈ। ਪਹਿਲਾਂ ਆਪਾਂ ਮੋਰ ਪੰਖੀਆ ਬਲੂ ਦਿਖਾਇਆ, ਇਹ ਹੈਗਾ ਜੀ ਮੋਰ ਪੰਖੀਆ ਗ੍ਰੀਨ ਦੇ ਵਿੱਚ, ਠੀਕ ਹੈ। ਕਲਰ ਸਾਰਿਆਂ ਦੇ ਡਿਫਰੈਂਟ ਡਿਫਰੈਂਟ ਕਲਰ ਨੇ ਜੀ, ਸਾਰਿਆਂ ਦੇ ਕਲਰ ਡਿਫਰੈਂਟ ਡਿਫਰੈਂਟ ਕਲਰ ਨੇ ਜੀ, ਅਲੱਗ-ਅਲੱਗ ਜਿਹੜੇ ਕਿ ਕਲਰਾਂ ਦੇ ਆਪਾਂ ਸੂਟ ਲੈ ਕੇ ਆਏ ਆ। ਜਿੱਦਾਂ ਦੇਖੋ ਵਾਈਨ ਹੋ ਗਿਆ, ਮੋਰ ਪੰਖੀਆ ਬਲੂ, ਮੋਰ ਪੰਖੀਆ ਗ੍ਰੀਨ। ਆ ਦੇਖੋ, ਇਹਦੇ ਵਿੱਚ ਫਰਕ ਹੈ ਜੀ, ਇਹ ਦੋਨੇ ਰੰਗਾਂ ਦੇ ਵਿੱਚ ਫਰਕ ਹੈ। ਇਹ ਮੋਰ ਪੰਖੀਆ ਬਲੂ ਦੇ ਵਿੱਚ ਹੈ ਔਰ ਇਹ ਮੋਰ ਪੰਖੀਆ ਜਿਹੜਾ ਕਲਰ ਹੈ ਗ੍ਰੀਨ ਦੇ ਵਿੱਚ ਹੈ। ਦੋਨਾਂ ਦੀ ਟੋਨ ਦਾ ਕਾਫੀ ਫਰਕ ਹੈ। ਬਹੁਤ ਸੋਹਣੇ ਸੋਹਣੇ ਕਲਰ ਇਹਦੇ ਵਿੱਚ ਜਿਹੜੇ ਆਪਣੇ ਕੋਲ ਆਏ ਨੇ। ਮਾਊਸ ਕਲਰ ਹੈ ਜਿਹੜਾ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਜੀ ਇਹ ਵਾਲੇ ਕਲਰ। ਔਰ ਗ੍ਰੀਨ ਕਲਰ ਜਿਹੜੀਆਂ ਭੈਣਾਂ ਮਤਲਬ ਹਨਾ ਨਿਊਲੀ ਮੈਰਿਡ ਨੇ ਜਾਂ ਫਿਰ ਜਿਨ੍ਹਾਂ ਦਾ ਵਿਆਹ ਹੋਣ ਵਾਲਾ, ਬਹੁਤ ਸੋਹਣੇ ਸੋਹਣੇ ਰੰਗ ਨੇ ਜੀ ਇਹ ਸੂਟਾਂ ਦੇ, ਤੁਸੀਂ ਵੇਅਰ ਕਰ ਸਕਦੇ ਹੋ। ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਫੰਕਸ਼ਨ ਦੇ ਵਿੱਚ ਇਹਨਾਂ ਨੂੰ ਪਾ ਸਕਦੇ ਹੋ। ਇੱਕ ਕਲਰ ਹੈਗਾ ਜੀ ਮਹਿਰੂਨ ਕਲਰ। ਦੇਖੋ ਸਾਰੇ ਕਿੰਨੇ ਪਿਆਰੇ ਕਲਰ ਨੇ ਜੀ। ਫਸਟ ਜਿਹੜਾ ਹੈਗਾ ਜੀ ਗ੍ਰੀਨ, ਮੈਂ ਤੁਹਾਨੂੰ ਦੁਬਾਰਾ ਦਿਖਾ ਲੈਂਦੀ ਹਾਂ, ਜਿਹੜੀ ਭੈਣ ਵੀ ਸਕਰੀਨਸ਼ਾਟ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਔਰ ਇੱਕ ਹੈਗਾ ਜੀ ਆਪਣੇ ਕੋਲੇ ਮੋਰ ਪੰਖੀਆ ਗ੍ਰੀਨ, ਇਹ ਹੈਗਾ ਜੀ ਬਲੂ, ਮਹਿਰੂਨ ਕਲਰ ਹੈ ਜੀ ਇੱਕ, ਇੱਕ ਹੈਗਾ ਜੀ ਮਾਊਸ ਕਲਰ, ਇੱਕ ਹੈਗਾ ਜੀ ਆਪਣੇ ਕੋਲੇ ਪਰਪਲ ਕਲਰ ਔਰ ਇੱਕ ਕਲਰ ਹੈਗਾ ਜੀ ਆਪਣੇ ਕੋਲੇ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ ਨੀਚੇ। ਸੱਤ ਕਲਰਾਂ ਦੇ ਵਿੱਚ ਇਹ ਸੂਟ ਆਏ ਨੇ ਜੀ। ਸੱਤ ਕਲਰਾਂ ਦਾ ਚਾਰਟ ਹੈ ਜਿਹੜਾ ਇਹ ਆਪਣੇ ਕੋਲੇ ਆਇਆ। ਬਹੁਤ ਸੋਹਣੇ ਸੋਹਣੇ ਇਹਨਾਂ ਵਿੱਚ ਕਲਰ ਨੇ ਜੀ, ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਔਰ ਸਲਵਾਰਾਂ ਵੀ ਰਹਿਣਗੀਆਂ ਟੋਨ ਮੈਚ ਕਰਦੀਆਂ ਬਿਲਕੁਲ। ਪ੍ਰਾਈਸ ਇਹਨਾਂ ਦਾ ਰਹੇਗਾ ਜੀ ਅੱਠ ਸੌ ਰੁਪਏ। ਕੱਪੜਾ ਇਹਨਾਂ ਦਾ ਰਹੇਗਾ ਜੀ ਭੁਪਿੰਦਰਾ ਦੀ ਮੰਜਲੀ ਸਿਲਕ ਹੈ ਜੀ। ਭੁਪਿੰਦਰਾ ਸਟੱਫ ਕਾਫੀ ਵਧੀਆ ਹੁੰਦਾ ਹੈ। ਭੁਪਿੰਦਰਾ ਦੀ ਜਾਰਜੱਟ ਵੀ ਆਉਂਦੀ ਹੈ, ਭੁਪਿੰਦਰਾ ਦੀ ਇਹ ਮੰਜਲੀ ਸਿਲਕ ਸਟੱਫ ਆਇਆ, ਬਹੁਤ ਸੋਹਣਾ ਸਟੱਫ ਹੈ ਜੀ। ਨਾਲ ਟੋਨ ਮੈਚ ਕਰਦੀਆਂ ਸਾਰਿਆਂ ਦੇ ਨਾਲ ਬਾਟਮ ਦਿੱਤੀ ਗਈ ਹੈ। ਕਿਸੇ ਦੀ ਬਾਟਮ ਦਾ ਵੀ ਕੋਈ ਵੀ ਫਰਕ ਨਹੀਂ ਹੈਗਾ, ਇੱਕ ਪਰਸੈਂਟ ਵੀ ਫਰਕ ਨਹੀਂ ਹੈ ਜੀ। ਕਈ ਹੁੰਦਾ ਜੀ ਆਪਾਂ ਸ਼ਰਟ ਅਲੱਗ ਸਟੱਫ ਦੀ ਹੁੰਦੀ ਹੈ, ਬਾਟਮ ਅਲੱਗ ਦੀ ਹੁੰਦੀ ਹੈ, ਤਾਂ ਉਹ ਕਲਰ ਟੋਨ ਦਾ ਫਰਕ ਪੈ ਜਾਂਦਾ, ਪਰ ਇਹ ਸ਼ਰਟ ਬਾਟਮ ਬਿਲਕੁਲ ਸੇਮ ਹੈ ਜੀ ਆਪਣੀ। ਇਹਨਾਂ ਸੂਟਾਂ ਵਿੱਚੋਂ ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ ਸੂਟ ਸਿਲੈਕਟ ਕਰ ਸਕਦੀ ਹੈ। ਸਕਰੀਨਸ਼ਾਟ ਲੈ ਕੇ ਮੈਨੂੰ ਫਟਾਫਟ ਸੈਂਡ ਕਰੋ, ਆਪਣਾ ਆਰਡਰ ਬੁੱਕ ਕਰੋ। ਅੱਠ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਰਿਹਾ ਹੈ। ਫੰਕਸ਼ਨਲ ਵੀਅਰ ਸੂਟ ਨੇ ਜੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਸੂਟ ਦਿਖਾਏ ਆ ਤੁਹਾਨੂੰ, ਸਾਰੇ ਫੰਕਸ਼ਨਲ ਜੇ ਸੂਟ ਨੇ ਜੀ, ਬਹੁਤ ਸੋਹਣੇ ਸੋਹਣੇ ਸੂਟ ਰਹਿਣ ਵਾਲੇ ਨੇ। ਪ੍ਰਾਈਸ ਆਪਾਂ ਬਹੁਤ ਜੈਨੂਅਨ ਜਿਹਾ ਰੱਖਿਆ ਜੀ। ਪ੍ਰਾਈਸ ਹੈਗਾ ਜੀ ਸਿਰਫ ਤੇ ਸਿਰਫ ਅੱਠ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਵਿਦਆਊਟ ਦੁਪੱਟਾ ਸੂਟ ਨੇ ਇਹ। ਔਰ ਇਹਨਾਂ ਨਾਲ ਆਪਾਂ ਚਨੌਨ ਦੇ ਦੁਪੱਟੇ ਤੁਸੀਂ ਡਾਈ ਕਰਵਾ ਸਕਦੇ ਹੋ, ਅਗਰ ਤੁਸੀਂ ਚਨੌਨ ਦਾ ਦੁਪੱਟਾ ਲੈਣਾ ਚਾਹੁੰਦੇ ਹੋ। ਮੈਂ ਤੁਹਾਨੂੰ ਦੁਪੱਟਿਆਂ ਦਾ ਇੱਕ ਵਾਰੀ ਹਨਾ ਸਟੱਫ ਦਿਖਾ ਦਿੰਦੀ ਆ ਜੀ, ਜਿਹੜੀ ਭੈਣ ਵੀ ਚਨੌਨ ਦਾ ਦੁਪੱਟਾ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਔਰ ਇਹ ਸਟੱਫ ਦੇ ਨਾਲ ਹੀ ਮਤਲਬ ਤੁਸੀਂ ਭੁਪਿੰਦਰਾ ਦਾ ਜਿਹੜਾ ਇਹ ਸਟੱਫ ਰਹਿਣ ਵਾਲਾ ਹੈ ਜੀ। ਔਰ ਇਹਦੇ ਨਾਲ ਆਪਾਂ ਚਨੌਨ ਦੇ ਦੁਪੱਟੇ ਨੇ ਜਿਹੜੇ ਤੁਹਾਨੂੰ ਦਿਖਾਵਾਂਗੇ ਜੀ।
ਕਮਲ ਚਨੂਨ ਦੇ ਇਹ ਦੁਪੱਟੇ ਆਣਗੇ ਜੀ, ਕਮਲ ਚਨੂਨ ਦੇ ਦੁਪੱਟੇ ਆਣਗੇ। ਇਹਨਾਂ ਦਾ ਪ੍ਰਾਈਸ ਵੀ ਹੈਗਾ ਸਾਢੇ ਤਿੰਨ ਸੌ ਰੁਪਏ ਦਾ ਇਹਦਾ ਜਿਹੜਾ ਦੁਪੱਟਿਆਂ ਦਾ ਪ੍ਰਾਈਸ ਹੈ ਜੀ। ਬਕਾਇਦਾ ਸਟੈਂਪ ਵਾਲਾ ਦੁਪੱਟਾ ਆਏਗਾ ਅਗਰ ਤੁਸੀਂ ਚਨੋਨ ਦਾ ਦੁਪੱਟਾ ਲੈਣਾ ਚਾਹੁੰਦੇ ਹੋ। ਦੁਪੱਟੇ ਦਾ ਸਟੱਫ ਬਹੁਤ ਵਧੀਆ ਜੀ। ਜਿਹੜੀ ਭੈਣ ਵੀ ਇਹਨਾਂ ਸੂਟਾਂ ਨਾਲ ਦੁਪੱਟਾ ਬਾਈ ਕਰਨਾ ਚਾਹੁੰਦੀ ਹੈ, ਡਾਈ ਕਰਵਾ ਕੇ ਲੈਣਾ ਚਾਹੁੰਦੀ ਹੈ, ਲੈ ਸਕਦੀ ਹੈ। ਅਸੀਂ ਡਾਈ ਵੀ ਕਰਵਾ ਕੇ ਦਿੰਦੇ ਹਾਂ ਜਾਂ ਫਿਰ ਸਟੱਫ ਐਦਾਂ ਹੀ ਦੁਪੱਟਾ ਬਾਈ ਕਰਨਾ ਚਾਹੁੰਦੀ ਹੈ, ਲੈ ਸਕਦੀ ਹੈ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਜੀ ਭੁਪਿੰਦਰਾ ਦੇ ਮੰਜਲੀ ਸਿਲਕ ਦੇ ਸੂਟ ਦਿਖਾਏ ਨੇ, ਜਿਹੜੇ ਕਿ ਰਹਿਣਗੇ ਹੈਂਡ ਐਮਬਰਾਇਡਰਡ ਰਹਿਣਗੇ। ਸਾਰੇ ਸੂਟ ਦੇ ਉੱਤੇ ਸਤਾਰਾ ਵਰਕ ਦਿੱਤਾ ਹੋਊਗਾ ਜੀ, ਨਾਲ ਪਲੇਨ ਬਾਟਮ ਦਿੱਤੀ ਹੋਊਗੀ। ਔਰ ਜਿਹੜੀ ਭੈਣ ਵੀ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਕਰਨਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ। ਔਰ ਭੈਣਾਂ ਨੂੰ ਬੇਨਤੀ ਹੈ ਜੀ, ਆਰਡਰ ਬੁੱਕ ਕਰਨ ਲਈ ਸੀ ਓ ਡੀ ਅਵੇਲੇਬਲ ਨਹੀਂ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈ, ਐਡਵਾਂਸ ਪੇਮੈਂਟ ਕਰਨੀ ਪੈਂਦੀ ਹੈ। ਔਰ ਆਪਣਾ ਕੋਈ ਵੀ ਫਰਾਡ ਵਾਲਾ ਕੰਮ ਨਹੀਂ ਹੈਗਾ। ਇੱਕ ਜਗ੍ਹਾ ਤੇ ਆਪਾਂ ਬੈਠੇ ਹਾਂ, ਬੁਢਲਾਡਾ ਸ਼ਹਿਰ ਦੇ ਵਿੱਚ ਬੈਠੇ ਹਾਂ। ਜਦੋਂ ਮਰਜ਼ੀ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਜਦੋਂ ਮਰਜ਼ੀ ਆ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।